ਬੱਚੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਰਿਆਂ ਨੇ ਦਮਾਲੇ ਸਜਾਏ ਹੋਏ ਨੇ, ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਸਾਹਿਬ ਨੇ ਕਿਹਾ ਸੀ, ਖ਼ਾਲਸਾ ਮੇਰੋ ਰੂਪ ਹੈ ਖ਼ਾਸ, ਖ਼ਾਲਸੇ ਮਹਿ ਹਉ ਕਰੋ ਨਿਵਾਸ। ਜਿਸ ਦੇ ਸਿਰ ਤੋਂ ਗੁਰੂ ਸਾਹਿਬ ਨੇ ਆਪਣੇ ਚਾਰੇ ਜਿਗਰ ਦੇ ਟੋਟੇ, ਆਪਣੇ ਚਾਰੇ ਫਰਜ਼ੰਦ ਵਾਰੇ ਸੀ। ਤਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਅਸਥਾਨਾਂ ਤੇ ਖੜ੍ਹੇ ਹਾਂ, ਸ਼੍ਰੀ ਫਤਿਹਗੜ੍ਹ ਸਾਹਿਬ ਖੜ੍ਹੇ ਹਾਂ। ਉਹ ਪਵਿੱਤਰ ਧਰਤੀ ਜਿੱਥੇ 7 ਤੇ 9 ਸਾਲ ਦੀ ਉਮਰ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਨੀਹਾਂ ਦੇ ਵਿੱਚ ਖੜ੍ਹਨਾ ਤਾਂ ਮਨਜ਼ੂਰ ਕਰ ਲਿਆ, ਪਰ ਧਰਮ ਨਹੀਂ ਸੀ ਛੱਡਿਆ। ਤਾਂ ਦਰਸ਼ਨ ਤੁਸੀਂ ਕਰ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਨਤਮਸਤਕ ਹੋਣ ਪਹੁੰਚੀ ਹੈ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਉਹਨਾਂ ਮਾਤਾ ਗੁਜਰ ਕੌਰ ਜੀ ਦੀ ਕੁਰਬਾਨੀ ਨੂੰ। ਤਾਂ ਨਿਹੰਗ ਸਿੰਘ ਨੇ ਜਿਹੜੇ, ਤਾਂ ਦੇਖ ਸਕਦੇ ਹੋ ਸਾਹਮਣੇ ਨੌਜਵਾਨ, ਇੱਕ ਪਾਸੇ ਬਜ਼ੁਰਗ, ਇੱਕ ਪਾਸੇ ਨੌਜਵਾਨ ਗੱਤਕੇ ਦੇ ਜੌਹਰ ਨੇ ਜਿਹੜੇ ਦਿਖਾ ਰਹੇ ਨੇ, ਕਿਉਂਕਿ ਚੜ੍ਹਦੀ ਕਲਾ ਬਖਸ਼ੀ ਉਹਨਾਂ ਨੇ 7 ਤੇ 9 ਸਾਲ ਦੀ ਉਮਰ ਦੇ ਵਿੱਚ ਖੜ੍ਹ ਕੇ ਇੱਥੇ ਜੈਕਾਰੇ ਲਾਏ। ਜੈਕਾਰੇ ਲਾਉਂਦਿਆਂ ਸੂਬੇ ਨੂੰ ਕਿਹਾ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਵਾਂਗੇ, ਅਸੀਂ ਆਪਣਾ ਧਰਮ ਨਹੀਂ ਛੱਡਣਾ, ਤੈਂ ਜੋ ਕਰਨਾ ਉਹ ਕਰ ਲੈ। ਤਾਂ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਉਸ ਦੀ ਗਵਾਹੀ ਭਰਦੀ ਹੈ ਇੱਥੋਂ ਦੀ ਨੀਹਾਂ ਨੇ ਜਿਹੜੀਆਂ। ਤਾਂ ਉਹਨਾਂ ਦੇ ਹੀ ਪੂਰਵਜ ਨੇ ਜਿਹੜੇ ਪੂਰਵਜ ਨੇ, ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਉਹਨਾਂ ਦੀਆਂ। ਤਾਂ ਇਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਉਹ ਜਿਹੜਾ ਲੱਠ ਹੈ ਜਿਹੜੀ ਉਹ ਤੋੜ ਦਿੱਤੀ ਹੈ। ਇਸ ਤਰੀਕੇ ਦੇ ਨਾਲ ਜੌਹਰ ਨੇ ਜਿਹੜੇ ਉਹ ਦਿਖਾ ਰਹੀ ਹੈ ਸੰਗਤ ਨਿਹੰਗ ਸਿੰਘ, ਗੁਰੂ ਕੀਆਂ ਲਾਡਲੀਆਂ ਫੌਜਾਂ। ਤਾਂ ਦੇਖ ਸਕਦੇ ਹੋ ਨੌਜਵਾਨ ਨਿਹੰਗ ਸਿੰਘ ਨੇ ਜਿਹੜੇ ਉਹ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਤਾਂ ਬੱਚੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਾਰਿਆਂ ਨੇ ਦਮਾਲੇ ਸਜਾਏ ਹੋਏ ਨੇ, ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਤਾਂ ਇਹੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਆਪਣੇ ਖਾਲਸੇ ਨੂੰ। ਤਾਂ ਇੱਧਰ ਮੈਂ ਕਹੂੰਗਾ ਜ਼ਰੂਰ ਦਰਸ਼ਨ ਕਰਵਾ ਦਿਓ। ਨਿਹੰਗ ਸਿੰਘ ਫਰਲਾ ਲਾ ਕੇ ਉੱਪਰ ਸ਼ਸਤਰ ਨੇ ਜਿਹੜੇ ਸਜਾਏ ਹੋਏ ਨੇ ਦਮਾਲੇ ਤੇ। ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਸਾਹਿਬ ਨੇ ਕਿਹਾ ਸੀ, ਖ਼ਾਲਸਾ ਮੇਰੋ ਰੂਪ ਹੈ ਖ਼ਾਸ, ਖ਼ਾਲਸੇ ਮਹਿ ਹਉ ਕਰੋ ਨਿਵਾਸ। ਤਾਂ ਇਹੀ ਖਾਲਸਾ ਹੈ, ਇਸੇ ਖਾਲਸੇ ਤੋਂ ਗੁਰੂ ਸਾਹਿਬ ਨੇ ਚਾਰ ਪੁੱਤ ਵਾਰੇ ਸੀ। ਤਾਂ ਭੈਣਾਂ ਨੇ ਉਧਰ ਗੱਤਕੇ ਦੇ ਜੌਹਰ ਦਿਖਾ ਰਹੀਆਂ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਇਹ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਨਗਰ ਕੀਰਤਨ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੋਣ ਆਈਆਂ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਗੱਤਕੇ ਦੇ ਜੌਹਰ ਦਿਖਾ ਰਹੀਆਂ ਨੇ। ਤਾਂ ਭੈਣਾਂ ਦੇਖ ਸਕਦੇ ਹੋ ਤੁਸੀਂ, ਗੁਰੂ ਸਾਹਿਬ ਨੇ ਜਿੱਥੇ ਦਸਤਾਰ ਵੀਰਾਂ ਨੂੰ ਬਖਸ਼ੀ ਹੈ, ਆਪਣੇ ਸਿੰਘਾਂ ਨੂੰ ਬਖਸ਼ੀ ਹੈ, ਉੱਥੇ ਹੀ ਸਿੰਘਣੀਆਂ ਨੂੰ ਵੀ ਬਖਸ਼ੀ ਹੈ। ਜੇ ਅੰਮ੍ਰਿਤ ਸਿੰਘ ਛਕ ਸਕਦਾ ਹੈ ਤਾਂ ਸਿੰਘਣੀਆਂ ਵੀ ਛਕ ਸਕਦੀਆਂ ਨੇ। ਜੇ ਸ਼ਸਤਰ ਵਿੱਦਿਆ ਸਿੰਘ ਸਿੱਖ ਸਕਦੇ ਨੇ ਤਾਂ ਸਿੰਘਣੀਆਂ ਵੀ ਸਿੱਖ ਸਕਦੀਆਂ ਨੇ। ਮਾਈ ਭਾਗੋ ਨੇ 40 ਮੁਕਤਿਆਂ ਦੇ ਨਾਲ ਮੁਕਤਸਰ ਵਿਖੇ ਖਿਦਰਾਣੇ ਦੀ ਢਾਬ ਵਿਖੇ ਆਪਣੇ ਜੌਹਰ ਦਿਖਾਏ। ਬੀਬੀ ਸ਼ਰਨ ਕੌਰ ਜੀ ਨੇ ਚਮਕੌਰ ਸਾਹਿਬ। ਤਾਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੇ ਇਹ, ਉਹਨਾਂ ਦੇ ਪੈਰੋਕਾਰ ਗੁਰੂ ਸਾਹਿਬ ਦੇ। ਤਾਂ ਇੱਧਰਲੇ ਪਾਸੇ ਚੱਕਰ ਹੈ ਜਿਹੜਾ, ਚੱਕਰ ਘੁਮਾਉਂਦੇ ਹੋਏ ਨਿਹੰਗ ਸਿੰਘ ਬੱਚੇ ਨੇ ਜਿਹੜੇ ਉਹ ਆਪਣੇ ਗੱਤਕੇ ਦੇ ਜੌਹਰ ਦਿਖਾ ਰਹੇ ਨੇ ਤੇ ਆਲੇ ਦੁਆਲੇ ਸੰਗਤ ਹੈ ਜਿਹੜੀ ਉਹ ਦਰਸ਼ਨ ਕਰਨ ਪਹੁੰਚੀ ਹੈ ਪਾਲਕੀ ਸਾਹਿਬ ਦੇ। ਤਾਂ ਦੇਖ ਸਕਦੇ ਹੋ ਤੁਸੀਂ, ਇਹੋ ਖਾਲਸੇ ਦਾ ਰੂਪ ਸੀ, ਇਹੋ ਧਰਤੀ ਸੀ ਜਦੋਂ ਸਦੀਆਂ ਪਹਿਲਾਂ, 3 ਸਦੀਆਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਪੋਹ ਦੀਆਂ ਠਰਦੀਆਂ ਰਾਤਾਂ ਦੇ ਵਿੱਚ ਨੀਹਾਂ ਦੇ ਵਿੱਚ ਚਿਣਿਆ ਗਿਆ। ਤਾਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ, ਪੰਜ ਸਿੰਘ ਸਾਹਿਬਾਨ ਨੇ ਜਿਹੜੇ ਉਹ ਜਾ ਰਹੇ ਨੇ ਅੱਗੇ, ਕਿਉਂਕਿ ਗੁਰੂ ਸਾਹਿਬ ਨੇ ਪੰਜ ਪ੍ਰਧਾਨੀ ਪ੍ਰਣਾਲੀ ਜਿਹੜੀ ਬਖਸ਼ੀ ਸੀ ਖਾਲਸੇ ਨੂੰ, ਉਹ ਖਾਲਸਾ ਜਿਹੜਾ ਉਹ ਪਰੰਪਰਾ ਅੱਗੇ ਤੋਰਦਾ ਹੈ। ਜੋ ਵੀ ਕੁਝ ਹੁੰਦਾ ਹੈ, ਜੋ ਵੀ ਕੋਈ ਸਮਾਗਮ ਹੁੰਦਾ, ਪੰਜ ਸਿੰਘਾਂ ਦੀ ਅਗਵਾਈ ਦੇ ਵਿੱਚ ਹੁੰਦਾ। ਤਾਂ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਤਾਂ ਉੱਧਰ ਵੀਰ ਚੱਕਰ ਜਿਹੜਾ ਘੁਮਾ ਰਹੇ, ਜੌਹਰ ਦਿਖਾ ਰਹੇ। ਤਾਂ ਦੇਖ ਸਕਦੇ ਹੋ ਤੁਸੀਂ, ਇਹੋ ਚੜ੍ਹਦੀ ਕਲਾ ਬਖਸ਼ੀ ਸੀ ਖਾਲਸੇ ਨੂੰ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੇ, ਗੁਰੂ ਸਾਹਿਬਾਨ ਨੇ। ਝਾੜੂ ਵਾਲੇ ਸਿੰਘ ਝਾੜੂ ਲਾ ਰਹੇ ਨੇ। ਤਾਂ ਲਗਾਤਾਰ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਤਾਂ ਉਧਰਲੇ ਪਾਸੇ ਨਿਹੰਗ ਸਿੰਘ ਲਾਠੀ ਯੁੱਧ ਕਰਦੇ ਹੋਏ, ਤਾਂ ਬਾਂਸ ਦੇ ਡੰਡੇ ਨੇ। ਤਾਂ ਇਹੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਇਹੀ ਜਿਹੜੀ ਰਾਜੇ ਕਦੇ ਕਲਾ ਸਿੱਖਦੇ ਹੁੰਦੇ ਸੀ, ਹੋਰਾਂ ਨੂੰ ਨਹੀਂ ਸੀ ਸਿੱਖਣ ਦਿੰਦੇ। ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸ਼੍ਰੀ ਅਨੰਦਪੁਰ ਸਾਹਿਬ, ਤਾਂ ਆਪਣੇ ਖਾਲਸੇ ਨੂੰ ਇਹ ਦਾਤਾਂ ਬਖਸ਼ੀਆਂ, ਆਪਣੇ ਖਾਲਸੇ ਨੂੰ ਇਹ ਸਭ ਕੁਝ ਬਖਸ਼ਿਆ, ਦਸਤਾਰਾਂ ਬਖਸ਼ੀਆਂ।
ਤਾਂ ਚੱਕਰ ਦੇਖ ਸਕਦੇ ਹੋ ਵੀਰ ਕਿਸ ਤਰੀਕੇ ਦੇ ਨਾਲ ਘੁਮਾ ਰਿਹਾ। ਇਹੋ ਚੜ੍ਹਦੀ ਕਲਾ ਖਾਲਸੇ ਦੀ। ਸ਼ਹੀਦੀ ਦਿਹਾੜੇ ਵੀ ਚੜ੍ਹਦੀ ਕਲਾ ਨਾਲ ਮਨਾਏ ਜਾਂਦੇ ਨੇ। ਸ਼ਹੀਦੀ ਦਿਹਾੜਿਆਂ ਤੇ ਵੀ ਲੰਗਰ ਲਾਏ ਜਾਂਦੇ ਨੇ। ਸ਼ਹੀਦੀ ਦਿਹਾੜਿਆਂ ਤੇ ਪੰਚਮ ਪਾਤਸ਼ਾਹ ਦੀ ਸ਼ਹੀਦੀ ਮੌਕੇ ਗਰਮੀ ਹੁੰਦੀ ਹੈ, ਮਿੱਠੇ ਜਲ ਦਾ ਲੰਗਰ ਲਾਇਆ ਜਾਂਦਾ। ਤਾਂ ਇਹ ਸਿੱਖੀ ਤੋਂ ਬਿਨਾਂ ਹੋਰ ਪਾਸੇ ਨਹੀਂ ਮਿਲੂਗਾ, ਇਹ ਚੜ੍ਹਦੀ ਕਲਾ ਸਿੱਖੀ ਤੋਂ ਬਿਨਾਂ ਹੋਰ ਪਾਸੇ ਨਹੀਂ ਮਿਲੂਗੀ, ਜਿੱਥੇ ਗੁਰੂ ਸਾਹਿਬਾਨ ਨੇ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਜੈਕਾਰੇ ਛੱਡੇ ਸੀ ਤੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਤਾਂ ਇਹੀ ਖਾਲਸਾ ਹੈ ਜਿਸ ਦੇ ਸਿਰ ਤੋਂ ਗੁਰੂ ਸਾਹਿਬ ਨੇ ਆਪਣੇ ਚਾਰੇ ਜਿਗਰ ਦੇ ਟੋਟੇ, ਆਪਣੇ ਚਾਰੇ ਫਰਜ਼ੰਦ ਵਾਰੇ ਸੀ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦਿੱਲੀ ਜਦੋਂ ਹੁੰਦੀ ਹੈ ਤਾਂ ਗੁਰੂ ਸਾਹਿਬ ਆਪ ਭੇਜਦੇ ਨੇ। ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਇਸ ਸਥਾਨ ਤੇ ਹੁੰਦੀ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਸਥਾਨ ਤੇ ਹੁੰਦੀ ਆ। ਤਾਂ ਉਹੀ ਵੱਡਿਆਂ ਦੇ ਪਾਏ ਪੂਰਨਿਆਂ ਕਰਕੇ ਸਾਡੇ ਸਿਰਾਂ ਤੇ ਦਸਤਾਰਾਂ ਨੇ, ਸਾਡੇ ਸਿਰ ਦਸਤਾਰਾਂ ਨੇ ਤੇਗਾਂ ਦੀ ਛਾਵੇਂ। ਤਾਂ ਇਹ ਤੇਗਾਂ ਨੇ, ਇਹ ਤੇਗਾਂ ਰੱਖਣੀਆਂ ਪੈਂਦੀਆਂ ਖਾਲਸੇ ਨੂੰ, ਪੁਰਾਤਨ ਪਰੰਪਰਾ ਹੈ। ਖਾਲਸਾ ਦੇਗ ਵੀ ਵਰਤਾਉਂਦਾ ਤੇ ਤੇਗ ਵੀ ਵਾਹੁੰਦਾ। ਜਿੱਥੇ ਜਿਹਦੀ ਲੋੜ ਹੁੰਦੀ ਹੈ ਖਾਲਸਾ ਉਸੇ ਤਰੀਕੇ ਨਾਲ ਕਰਦਾ ਹੈ। ਜਦੋਂ ਕਿਤੇ ਹੜ੍ਹ ਆਉਂਦੇ ਨੇ, ਜਦੋਂ ਕਿਤੇ ਕੋਈ ਕ੍ਰਾਈਸਿਸ ਆਉਂਦਾ, ਜਦੋਂ ਕਿਤੇ ਕੋਈ ਕੁਦਰਤੀ ਆਫਤ ਆਉਂਦੀ ਆ, ਤਾਂ ਉੱਥੇ ਖਾਲਸਾ ਦੇਗਾਂ ਲੈ ਕੇ ਪਹੁੰਚ ਜਾਂਦਾ। ਤੇ ਜਦੋਂ ਕੋਈ ਜ਼ਾਲਮ ਜ਼ੁਲਮ ਕਰਦਾ ਤਾਂ ਖਾਲਸਾ ਉੱਥੇ ਤੇਗਾਂ ਲੈ ਕੇ ਖੜਾ ਹੋ ਜਾਂਦਾ। ਸਦੀਆਂ ਦਾ ਇਤਿਹਾਸ ਹੈ ਖਾਲਸੇ ਦਾ। ਸਦੀਆਂ ਤੋਂ ਮਿਸਲ ਕਾਲ ਦੇ ਵਿੱਚ ਲਾ ਲਈਏ, ਗੁਰੂ ਸਾਹਿਬਾਨ ਦੇ ਕਾਲ ਦੇ ਵਿੱਚ ਲਾ ਲਈਏ, ਤਾਂ ਹੁਣ ਦੇ ਕਾਲ ਦੇ ਵਿੱਚ ਲਾ ਲਈਏ, ਜ਼ਾਲਮ ਹਮੇਸ਼ਾ ਹੁੰਦੇ ਨੇ। ਜ਼ਾਲਮ ਹਮੇਸ਼ਾ ਜ਼ੁਲਮ ਕਰਦੇ ਨੇ, ਪਰ ਸਿੰਘ ਡਟ ਕੇ ਮੁਕਾਬਲਾ ਕਰਦੇ ਨੇ। ਕਹਿੰਦੇ ਦੋਏ ਕੰਮਾਂ ਲਈ ਸਿੰਘਾਂ ਦਾ ਸੀਸ ਬਣਿਆ, ਜਾਂ ਆਰੀਆਂ ਲਈ ਤੇ ਜਾਂ ਸਰਦਾਰੀਆਂ ਲਈ। ਜਾਂ ਖਾਲਸਾ ਸਰਦਾਰੀ ਕਰਦਾ ਤੇ ਜਾਂ ਖਾਲਸਾ ਸ਼ਹੀਦ ਹੁੰਦਾ। ਖਾਲਸਾ ਵਿੱਚ ਵਿਚਾਲੇ ਨਹੀਂ ਰਹਿੰਦਾ, ਖਾਲਸਾ ਇੱਕ ਪਾਸਾ ਕਰਕੇ ਹਟਦਾ। ਸਦੀਆਂ ਤੋਂ ਇਹੀ ਇਤਿਹਾਸ ਹੈ, ਤਵਾਰੀਖ ਗਵਾਹ ਹੈ ਖਾਲਸੇ ਦੀ। ਤਾਂ ਇੱਧਰ ਭੈਣਾਂ ਨੇ ਜਿਹੜੀਆਂ, ਭੈਣ ਜੌਹਰ ਦਿਖਾਉਣ ਲੱਗੀ ਹੈ, ਦਮਾਲਾ ਸਜਾਇਆ ਹੋਇਆ। ਤਾਂ ਇਹੀ ਨਿਆਰਾਪਣ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਪਹਿਲੇ ਪਾਤਸ਼ਾਹ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਜਦੋਂ ਧੀਆਂ ਦੇ ਜੰਮਣ ਤੇ ਕਿਹਾ ਜਾਂਦਾ ਸੀ ਕਿੱਥੇ ਧੀ ਜੰਮ ਪਈ, ਤਾਂ ਉਸ ਸਮੇਂ ਗੁਰੂ ਸਾਹਿਬ ਨੇ ਕਿਹਾ ਸੀ ਉਹ ਮੰਦੀ ਕਿਵੇਂ ਹੋ ਸਕਦੀ ਹੈ ਜਿਹੜੀ ਰਾਜਿਆਂ ਨੂੰ ਜਨਮ ਦਿੰਦੀ ਹੈ। ਤਾਂ ਇੱਕ ਪਾਸੇ ਭੈਣ ਚੱਕਰ ਘੁਮਾ ਰਹੀ ਹੈ, ਦੂਜੇ ਪਾਸੇ ਬੱਚੇ ਨੇ ਜਿਹੜੇ ਨਿੱਕੇ ਬੱਚੇ ਆਪਣੇ ਜੌਹਰ ਨੇ ਜਿਹੜੇ ਉਹ ਦਿਖਾ ਰਹੇ ਨੇ। ਤਾਂ ਇਹੀ ਉਮਰਾਂ ਹੋਣਗੀਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ। 80 ਸਾਲ ਦੀ ਉਮਰ ਸੀ, 7 ਤੇ 9 ਸਾਲ ਦੀ ਉਮਰ ਸੀ ਸਾਹਿਬਜ਼ਾਦਿਆਂ ਦੀ, ਤਾਂ ਇਹੀ ਉਮਰਾਂ ਹੋਣਗੀਆਂ। ਤਾਂ ਗੁਰੂ ਸਾਹਿਬਾਨ ਨੇ ਵਿੱਦਿਆ ਜਿਹੜੀ ਹੈਗੀ ਆ, ਦੁਨਿਆਵੀ ਵਿੱਦਿਆ ਵੀ ਸਾਹਿਬਜ਼ਾਦਿਆਂ ਨੂੰ ਦਿੱਤੀ, ਸ਼ਸਤਰ ਵਿੱਦਿਆ ਵੀ ਦਿੱਤੀ, ਕੋਈ ਵਿੱਦਿਆ ਜਿਹੜੀ ਉਹ ਨਹੀਂ ਛੱਡੀ, ਧਾਰਮਿਕ ਵਿੱਦਿਆ ਵੀ ਦਿੱਤੀ। ਹਰੇਕ ਵਿੱਦਿਆ ਦੇ ਵਿੱਚ ਨਿਪੁੰਨ ਸੀ ਸਾਹਿਬਜ਼ਾਦੇ। ਗੁਰੂ ਸਾਹਿਬਾਨ ਆਪਣੇ ਨਾਲ 52 ਕਵੀ ਰੱਖਿਆ ਕਰਦੇ ਸੀ। ਤਾਂ ਇੱਧਰੋਂ ਬਜ਼ੁਰਗ ਨੇ ਜਿਹੜੇ ਉਹ ਵੀ ਚੱਕਰ ਘੁਮਾ ਰਹੇ ਨੇ। ਬਾਬਾ ਦੀਪ ਸਿੰਘ ਜੀ ਉਮਰ ਦੇ ਆਖਰੀ ਪੜਾਅ ਦੇ ਵਿੱਚ 18 ਸੇਰ ਦਾ ਖੰਡਾ ਲੈ ਕੇ ਲੜੇ ਸੀ। ਤਾਂ ਉਹਨਾਂ ਦੀ ਕੁਰਬਾਨੀ ਹੈ ਜਿਹੜੀ, ਤਾਂ ਗੁਰੂ ਸਾਹਿਬਾਨ ਨੇ ਜਿਵੇਂ ਕਿਹਾ ਸੀ ਕਿ ਕੋਈ ਵੀ ਉਮਰ ਹੈ, ਸਿੱਖ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਦੇ। 7 ਤੇ 9 ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ। ਸਭ ਤੋਂ ਛੋਟੀ ਉਮਰ ਦੇ ਸੀ ਸਾਹਿਬਜ਼ਾਦੇ। ਬਾਬਾ ਦੀਪ ਸਿੰਘ ਜੀ ਨੇ ਆਖਰੀ ਪੜਾਅ ਦੇ ਵਿੱਚ ਉਮਰ ਦੇ ਵਿੱਚ ਕੁਰਬਾਨੀ ਦਿੱਤੀ। ਮਾਤਾ ਗੁਜਰ ਕੌਰ ਜੀ ਨੇ ਆਖਰੀ ਪੜਾਅ ਦੇ ਵਿੱਚ ਕੁਰਬਾਨੀ ਦਿੱਤੀ। ਤਾਂ ਦੇਖ ਸਕਦੇ ਹੋ ਬਜ਼ੁਰਗ, ਇਹ ਵਾਰਸ ਨੇ ਸਾਹਿਬਜ਼ਾਦਿਆਂ ਦੇ, ਇਹ ਵਾਰਸ ਨੇ ਗੁਰੂ ਸਾਹਿਬਾਨ ਦੇ। ਦੋਵੇਂ ਬਜ਼ੁਰਗ ਨੇ, ਇੱਕ ਪਾਸੇ ਚੱਕਰ ਘੁਮਾ ਰਹੇ ਨੇ, ਇੱਕ ਪਾਸੇ ਲੱਠ ਹੈ ਜਿਹੜੀ ਉਹ ਘੁਮਾ ਰਹੇ ਨੇ। ਤਾਂ ਇੱਧਰ ਨੌਜਵਾਨ ਆਇਆ ਸ਼੍ਰੀ ਸਾਹਿਬ ਨਾਲ, ਜੌਹਰ ਨੇ ਜਿਹੜੇ ਉਹ ਜੌਹਰ ਦਿਖਾ ਰਿਹਾ। ਤਾਂ ਇੱਧਰ ਨਿਹੰਗ ਸਿੰਘ ਆਪਣੇ ਜੌਹਰ ਦਿਖਾ ਰਹੇ ਨੇ ਗੱਤਕੇ ਦੇ। ਤਾਂ ਇਹੀ ਨਿਆਰਾਪਣ ਖਾਲਸੇ ਦਾ। ਇੱਥੇ ਹਰ ਤਰੀਕੇ ਦਾ ਤੁਹਾਨੂੰ ਸੇਵਾਦਾਰ ਵੀ ਮਿਲ ਜਾਣਗੇ, ਤੁਹਾਨੂੰ ਜੰਗੀ ਜਿਹੜੇ ਸਿੰਘ ਨੇ ਉਹ ਵੀ ਮਿਲ ਜਾਣਗੇ, ਇੱਥੇ ਲੰਗਰ ਲਾਉਣ ਵਾਲੇ ਵੀ ਮਿਲ ਜਾਣਗੇ। ਸਿੱਖਾਂ ਨੂੰ ਗੁਰੂ ਸਾਹਿਬਾਨ ਨੇ ਹਰ ਚੀਜ਼ ਬਖਸ਼ੀ ਹੈ, ਕੋਈ ਅਜਿਹੀ ਕਲਾ ਨਹੀਂ ਦੁਨੀਆ ਤੇ ਜਿਹੜੀ ਸਿੱਖਾਂ ਨੂੰ ਨਾ ਬਖਸ਼ੀ ਹੋਵੇ। ਸੰਗੀਤ ਦੇ ਵਿੱਚ ਸਿੱਖ ਸਭ ਤੋਂ ਉੱਪਰ ਨੇ, ਕੁਰਬਾਨੀਆਂ ਦੇਣ ਦੇ ਵਿੱਚ ਸਿੱਖ ਸਭ ਤੋਂ ਉੱਪਰ ਨੇ। ਸ਼ਾਂਤਮਈ ਕੁਰਬਾਨੀਆਂ ਵੀ ਦਿੱਤੀਆਂ ਗੁਰੂ ਸਾਹਿਬਾਨ ਨੇ। ਪੰਚਮ ਪਾਤਸ਼ਾਹ ਨੇ ਸ਼ਾਂਤਮਈ ਕੁਰਬਾਨੀ ਦਿੱਤੀ, ਛੇਵੇਂ ਪਾਤਸ਼ਾਹ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਨੇ ਜਿਹੜੇ ਚਿੱਟਾ ਬਾਣਾ ਪਾਇਆ ਹੋਇਆ ਹੈ, ਤਾਂ ਧਰਤੀ ਤੇ ਲੇਟ ਕੇ ਜੌਹਰ ਦਿਖਾ ਰਹੇ ਨੇ, ਚੱਕਰ ਘੁਮਾ ਰਹੇ ਨੇ। ਤਾਂ ਇਹ ਚੱਕਰ ਹੈ ਜਿਹੜਾ ਜੇ ਘੁਮਾਉਂਦੇ ਹੋਈਏ ਤਾਂ ਜ਼ਾਲਮ ਹੈ ਜਿਹੜਾ, ਦੁਸ਼ਮਣ ਹੈ ਜਿਹੜਾ, ਉਹ ਨੇੜੇ ਨਹੀਂ ਲੱਗਦਾ, ਕਿਉਂਕਿ ਇੰਨੀ ਜ਼ੋਰ ਨਾਲ ਇਹ ਵੱਜਦਾ। ਤਾਂ ਢੋਲ ਦੇ ਡੱਗੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਖਾਲਸੇ ਦਾ ਨਿਆਰਾਪਣ ਹੈ। ਇਹ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜੌਹਰ ਹੈ ਜਿਹੜਾ ਦਿਖਾਇਆ ਜਾ ਰਿਹਾ ਹੈ ਗੁਰੂ ਕੇ ਸਿੰਘ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ। ਤਾਂ ਇਹੀ ਨਿਆਰਾਪਣ ਹੈ ਖਾਲਸੇ ਦਾ। ਇਹੀ ਚੀਜ਼ਾਂ ਸੀਗੀਆਂ ਜਿਹੜੀਆਂ ਕਦੇ ਰਾਜੇ ਮਹਾਰਾਜਿਆਂ ਕੋਲ ਹੁੰਦੀਆਂ ਸੀਗੀਆਂ, ਤੇ ਇਹੀ ਚੀਜ਼ਾਂ, ਇਹੀ ਕਲਾਵਾਂ ਗੁਰੂ ਸਾਹਿਬਾਨ ਨੇ ਸਿੱਖਾਂ ਨੂੰ ਬਖਸ਼ੀਆਂ। ਤਾਂ ਨਿੱਕਾ ਬੱਚਾ ਲਾਠੀ ਯੁੱਧ ਕਹਿੰਦੇ ਨੇ ਇਹਨੂੰ, ਤਾਂ ਲੱਠ ਘੁਮਾ ਰਿਹਾ। ਗੱਤਕੇ ਦੀ ਕਲਾ ਜਿਹੜੀ ਬਖਸ਼ੀ ਸਿੱਖਾਂ ਨੂੰ, ਮਾਲਾ ਵੀ ਬਖਸ਼ੀ ਗੁਰੂ ਸਾਹਿਬਾਨ ਨੇ। ਤਾਂ ਜੈਕਾਰੇ ਲਾਉਣ ਲਈ ਕਹਿ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਜੌਹਰ ਦਿਖਾਏ ਨੇ। ਤਾਂ ਜੈਕਾਰੇ ਲਾਉਂਦੇ, ਜੈਕਾਰੇ ਸਾਹਿਬਜ਼ਾਦਿਆਂ ਨੇ ਵੀ ਉਸ ਵੇਲੇ ਲਾਏ ਸੀ। ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ। ਕੰਧਾਂ ਦੇ ਵਿੱਚ ਜਦੋਂ ਖਾਲਸੇ ਨੂੰ ਚਿਣਿਆ ਗਿਆ, 7 ਤੇ 9 ਸਾਲ ਦੀ ਉਮਰ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਤਾਂ ਜੈਕਾਰੇ ਲਾ ਰਹੇ ਸੀ ਉਸ ਵੇਲੇ ਵੀ। ਜਿਗਰਾ ਉਹ ਕਿੱਥੋਂ ਮਿਲਿਆ ਸੀ ਛੋਟੇ ਫਰਜ਼ੰਦਾਂ ਨੂੰ, ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ। ਕਿਉਂ ਨਹੀਂ ਸੀ ਨਿੱਕੀਆਂ ਜਿੰਦਾਂ ਦਹਿਸ਼ਤ ਵਿੱਚ ਦਹਿਲਦੀਆਂ, ਨੀਹਾਂ ਮਜ਼ਬੂਤ ਕਰ ਗਏ ਸਿੱਖੀ ਦੇ ਮਹਿਲ ਦੀਆਂ। ਸਿੱਖੀ ਦੇ ਮਹਿਲ ਦੀਆਂ ਜੇ ਨੀਹਾਂ ਮਜ਼ਬੂਤ ਹੋਈਆਂ ਨੇ ਤਾਂ ਸਭ ਤੋਂ ਪਵਿੱਤਰ ਧਰਤੀ, ਸਭ ਤੋਂ ਨਿਆਰੀ ਧਰਤੀ, ਸਭ ਤੋਂ ਮਹਿੰਗੀ ਧਰਤੀ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਕੁਰਬਾਨੀ ਦਿੱਤੀ ਸੀ। ਤਾਂ ਅੱਜ ਅਸੀਂ ਦਸਤਾਰਾਂ ਸਜਾ ਰਹੇ ਹਾਂ, ਤਾਂ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਿੱਖ ਕੌਮ ਹੈ ਜਿਹੜੀ ਉਹ ਆਜ਼ਾਦੀ ਦਾ ਨਿੱਘ ਮਾਣ ਰਹੀ ਹੈ ਉਹਨਾਂ ਸਾਹਿਬਜ਼ਾਦਿਆਂ ਕਰਕੇ। ਉਹਨਾਂ ਸਾਹਿਬਜ਼ਾਦਿਆਂ ਨੇ ਸਾਨੂੰ ਇੰਨੇ ਜੋਗੇ ਕੀਤਾ, ਅਸੀਂ ਮੁੱਛਾਂ ਚੜ੍ਹਾ ਕੇ ਅੱਜ ਫਿਰ ਸਕਦੇ ਹਾਂ, ਮੁੱਛਾਂ ਖੜ੍ਹੀਆਂ ਕਰਕੇ ਫਿਰ ਸਕਦੇ ਹਾਂ। ਇਹ ਕੇਸ ਦਾੜ੍ਹਾ ਉਹਨਾਂ ਨੇ ਬਖਸ਼ਿਆ, ਇਹ ਦਸਤਾਰਾਂ ਉਹਨਾਂ ਨੇ ਬਖਸ਼ੀਆਂ, ਇਹ ਬਾਣਾ ਉਹਨਾਂ ਨੇ ਬਖਸ਼ਿਆ, ਤਾਂ ਉਹਨਾਂ ਦੀ ਬਾਬਤ ਹੀ ਸਾਨੂੰ ਇਹ ਸਾਰਾ ਕੁਝ ਮਿਲਿਆ। ਤਾਂ ਸ਼ਹੀਦੀ ਦਿਹਾੜੇ ਵੀ ਖਾਲਸਾ ਇਸੇ ਤਰ੍ਹਾਂ ਮਨਾਉਂਦਾ। ਦਰਸ਼ਨ ਕਰ ਰਹੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।